ਪਤਾ ਨਹੀਂ ਤੇ ਇਸ ਕੁਰਸੀ ਦੇ ਵਿੱਚ ਕਿਤੇ ਕੋਈ ਪ੍ਰੋਬਲਮ ਹੈਗੀ ਆ, ਭਾਵੇਂ ਜਿਹੜਾ ਵੀ ਮਰਜ਼ੀ ਬੈਠ ਜਾਂਦਾ, ਉਹ ਇਦਾਂ ਦਾ ਹੀ ਐਕਟ ਕਰਨ ਲੱਗ ਪੈਂਦਾ। ਕਿ ਆਪਾਂ ਨੂੰ ਥੋੜਾ ਜਿਹਾ ਸਮਾਂ ਦੇਣਾ ਚਾਹੀਦਾ। ਕਰਨਾ ਤਾਂ ਅਸੀਂ ਬੇਸਿਕਲੀ ਜਿਹੜੀ ਗੱਲ ਰੈਜ਼ੋਲੂਸ਼ਨ ਲਿਆਉਣੀ ਆ, ਅਸੀਂ ਤਾਂ ਸਪੋਰਟ ਹੀ ਕਰਨੀ ਆ। ਥੋੜਾ ਜਿਹਾ ਟਾਈਮ ਤਾਂ ਰਿਐਕਸ਼ਨ ਦਾ, ਕਿਉਂਕਿ ਤੁਸੀਂ, ਮੈਂ ਤਾਂ ਉਦੋਂ ਹੀ ਪਹਿਲੇ ਦਿਨ ਹੀ ਕਿਹਾ ਸੀਗਾ ਵੀ ਆਪਾਂ ਜਦੋਂ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ 2 ਦਿਨ ਦੇ ਦਿਓ, 3 ਦਿਨ ਦੇ ਦਿਓ, ਕਿਉਂਕਿ ਇਹਦੀ ਤਿਆਰੀ ਲਈ ਮੈਨੂੰ ਲੱਗਦਾ ਕਿ ਕਈ ਵਾਰੀ ਮੈਂਬਰ ਇੱਥੇ ਅਵੇਲੇਬਲ ਹੀ ਨਹੀਂ ਹੁੰਦੇ। ਤੇ ਆਪਾਂ ਨੂੰ ਨਹੀਂ ਲੱਗਦਾ ਕਿ ਪਤਾ ਨਹੀਂ ਤੇ ਇਸ ਕੁਰਸੀ ਦੇ ਵਿੱਚ ਕਿਤੇ ਕੋਈ ਪ੍ਰੋਬਲਮ ਹੈਗੀ ਆ, ਭਾਵੇਂ ਜਿਹੜਾ ਵੀ ਮਰਜ਼ੀ ਬੈਠ ਜਾਂਦਾ, ਉਹ ਇਦਾਂ ਦਾ ਹੀ ਐਕਟ ਕਰਨ ਲੱਗ ਪੈਂਦਾ। ਆਪਾਂ ਨੂੰ ਲੱਗਦਾ ਨਹੀਂ ਹੈ ਕਿ ਆਪਾਂ ਨੂੰ ਥੋੜਾ ਜਿਹਾ ਸਮਾਂ ਦੇਣਾ ਚਾਹੀਦਾ। ਕਰਨਾ ਤਾਂ ਅਸੀਂ ਬੇਸਿਕਲੀ ਜਿਹੜੀ ਗੱਲ ਰੈਜ਼ੋਲੂਸ਼ਨ ਲਿਆਉਣੀ ਆ, ਅਸੀਂ ਤਾਂ ਸਪੋਰਟ ਹੀ ਕਰਨੀ ਆ, but at the same time ਜੇ ਥੋੜੀ ਜਿਹੀ ਤਿਆਰੀ ਹੋ ਜਾਵੇ, ਰੈਜ਼ੋਲੂਸ਼ਨ ਰੈਜ਼ੋਲੂਸ਼ਨ ਨਾ ਰਹਿ ਜਾਵੇ, ਤਾਂ ਮੈਨੂੰ ਲੱਗਦਾ ਕਿ ਇਹਨੂੰ ਆਪਾਂ ਨੂੰ ਥੋੜਾ ਜਿਹਾ ਸਮਾਂ ਦੇ ਦੇਣਾ ਚਾਹੀਦਾ ਸੀਗਾ, ਤਾਂ ਕਿ ਕਈ ਮੈਂਬਰ ਸਾਡੇ ਨਹੀਂ ਆ ਸਕੇ, ਕਿਉਂਕਿ ਕਈ ਵਾਰੀ ਕਿਤੇ ਕੋਈ ਰੁਝੇਵੇਂ ਵੀ ਹੁੰਦੇ। ਜ਼ਰੂਰੀ ਤਾਂ ਨਹੀਂ ਹੁੰਦਾ ਵੀ ਹਾਂ ਵੀ ਪਤਾ ਹੀ ਹੋਵੇ ਵੀ ਇਹ ਕੱਲ ਨੂੰ। ਥੋੜਾ ਜਿਹਾ ਟਾਈਮ ਤਾਂ ਰਿਐਕਸ਼ਨ ਦਾ, ਕਿਉਂਕਿ ਤੁਸੀਂ, ਮੈਂ ਤਾਂ ਉਦੋਂ ਹੀ ਪਹਿਲੇ ਦਿਨ ਹੀ ਕਿਹਾ ਸੀਗਾ ਵੀ ਆਪਾਂ ਜਦੋਂ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ 2 ਦਿਨ ਦੇ ਦਿਓ, 3 ਦਿਨ ਦੇ ਦਿਓ, ਕਿਉਂਕਿ ਇਹਦੀ ਤਿਆਰੀ ਲਈ ਮੈਨੂੰ ਲੱਗਦਾ ਕਿ ਕਈ ਵਾਰੀ ਮੈਂਬਰ ਇੱਥੇ ਅਵੇਲੇਬਲ ਹੀ ਨਹੀਂ ਹੁੰਦੇ। ਤੇ ਆਪਾਂ ਨੂੰ ਨਹੀਂ ਲੱਗਦਾ ਕਿ ਪਤਾ ਨਹੀਂ ਤੇ ਇਸ ਕੁਰਸੀ ਦੇ ਵਿੱਚ ਕਿਤੇ ਕੋਈ ਪ੍ਰੋਬਲਮ ਹੈਗੀ ਆ, ਭਾਵੇਂ ਜਿਹੜਾ ਵੀ ਮਰਜ਼ੀ ਬੈਠ ਜਾਂਦਾ, ਉਹ ਇਦਾਂ ਦਾ ਹੀ ਐਕਟ ਕਰਨ ਲੱਗ ਪੈਂਦਾ। ਆਪਾਂ ਨੂੰ ਲੱਗਦਾ ਨਹੀਂ ਹੈ ਕਿ ਆਪਾਂ ਨੂੰ ਥੋੜਾ ਜਿਹਾ ਸਮਾਂ ਦੇਣਾ ਚਾਹੀਦਾ। ਕਰਨਾ ਤਾਂ ਅਸੀਂ ਬੇਸਿਕਲੀ ਜਿਹੜੀ ਗੱਲ ਰੈਜ਼ੋਲੂਸ਼ਨ ਲਿਆਉਣੀ ਆ, ਅਸੀਂ ਤਾਂ ਸਪੋਰਟ ਹੀ ਕਰਨੀ ਆ, but at the same time ਜੇ ਥੋੜੀ ਜਿਹੀ ਤਿਆਰੀ ਹੋ ਜਾਵੇ, ਰੈਜ਼ੋਲੂਸ਼ਨ ਰੈਜ਼ੋਲੂਸ਼ਨ ਨਾ ਰਹਿ ਜਾਵੇ, ਤਾਂ ਮੈਨੂੰ ਲੱਗਦਾ ਕਿ ਇਹਨੂੰ ਆਪਾਂ ਨੂੰ ਥੋੜਾ ਜਿਹਾ ਸਮਾਂ ਦੇ ਦੇਣਾ ਚਾਹੀਦਾ ਸੀਗਾ, ਤਾਂ ਕਿ ਕਈ ਮੈਂਬਰ ਸਾਡੇ ਨਹੀਂ ਆ ਸਕੇ, ਕਿਉਂਕਿ ਕਈ ਵਾਰੀ ਕਿਤੇ ਕੋਈ ਰੁਝੇਵੇਂ ਵੀ ਹੁੰਦੇ। ਜ਼ਰੂਰੀ ਤਾਂ ਨਹੀਂ ਹੁੰਦਾ ਵੀ ਹਾਂ ਵੀ ਪਤਾ ਹੀ ਹੋਵੇ ਵੀ ਇਹ